ਅੱਜ ਕੱਲ੍ਹ ਦੇ ਜੋ ਹਾਲਾਤ ਹਨ ਅਤੇ ਕੁਦਰਤ ਨੇ ਜੋ ਕਹਿਰ ਢਾਇਆ ਹੋਇਆ ਹੈ, ਹਰ ਕੋਈ ਅੱਜ ਦੇ ਸਮੇਂ ਵਿੱਚ ਵੱਖ-ਵੱਖ ਬਿਮਾਰੀਆਂ ਨਾਲ ਜੂਝ ਰਿਹਾ ਹੈ। ਇਸੇ ਹੀ ਤਰ੍ਹਾਂ ਦੀ ਇੱਕ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੋਈ ਹੈ ਹਿੰਦੁਸਤਾਨ ਦੀ ਮਸ਼ਹੂਰ ਅਭਿਨੇਤਰੀ ਹੀਨਾ ਖਾਨ, ਜਿਸ ਨੂੰ ਥਰਡ ਸਟੇਜ ਬ੍ਰੈਸਟ ਕੈਂਸਰ ਹੈ। ਅੱਜ ਹੀਨਾ ਖਾਨ ਦੀ ਇੱਕ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ, ਜਿਸ ਵਿੱਚ ਹੀਨਾ ਖਾਨ ਆਪਣੇ ਵਾਲ ਆਪ ਹੀ ਕੱਟ ਰਹੀ ਹੈ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਕੀਮੋਥੈਰੇਪੀ ਵਿੱਚ ਵਾਲ ਕੱਟਣੇ ਪੈਂਦੇ ਹਨ, ਕਿਉਂਕਿ ਇਸ ਥੈਰੇਪੀ ਦੇ ਦੌਰਾਨ ਵਾਲ ਝੜਨ ਲੱਗ ਜਾਂਦੇ ਹਨ। ਇਸੇ ਕਾਰਨ ਹੀਨਾ ਖਾਨ ਆਪਣੇ ਵਾਲ ਆਪ ਹੀ ਕੱਟ ਰਹੀ ਹੈ ਤੇ ਬਾਅਦ ਵਿੱਚ ਉਹਨਾਂ ਵਿਗ ਬਣਾ ਕੇ ਤਿਆਰ ਕਰਵਾਏਗੀ, ਪਰ ਇਸ ਦੇ ਲਈ ਵੀ ਬਹੁਤ ਜਿਗਰਾ ਚਾਹੀਦਾ ਹੈ। ਵੀਡੀਓ ਵਿੱਚ ਤੁਸੀਂ ਵੇਖੋਗੇ ਕਿ ਕਿਵੇਂ ਉਸ ਦੀ ਮਦਰ ਭਾਵੁਕ ਹੋ ਰਹੀ ਹੈ ਅਤੇ ਮਾਵਾਂ ਧੀਆਂ ਦਾ ਮੋਹ ਸਾਫ਼ ਝਲਕ ਰਿਹਾ ਹੈ। ਹੀਨਾ ਖਾਨ ਦੀ ਵੀਡੀਓ ਸਾਨੂੰ ਪ੍ਰੇਰਿਤ ਕਰਦੀ ਹੈ ਕਿ ਸਾਨੂੰ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਜਾਂ ਹਾਲਾਤਾਂ ਤੋਂ ਘਬਰਾਉਣਾ ਨਹੀਂ ਚਾਹੀਦਾ। ਆਓ ਸਾਰੇ ਮਿਲ ਕੇ ਹੀਨਾ ਖਾਨ ਦੀ ਤੰਦਰੁਸਤੀ ਲਈ ਅਰਦਾਸ ਕਰਦੇ ਹਾਂ। ਮੈਂ ਨਵਨੀਤ ਕੌਰ, ON SKY TV ਤੋਂ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।